ਹਾਂ, ਉਹ ਕਾਲਿਆ।
ਹਾਂਜੀ।
ਆ ਸੇਵਕ ਹੋਰਾਂ ਨੂੰ ਕੀ ਹੋ ਰਿਹਾ? ਲੈ ਅੱਗੇ ਇੱਕ ਪਹਿਲਾਂ ਮਗਰ ਪਾਇਆ ਦਰਵਾਜ਼ਾ, ਹੁਣ ਮੂਹਰੇ ਪਾ ਲਿਆ। ਕੀ ਕਰੀ ਜਾਂਦੇ? ਕੋਈ ਸਮਝ ਤੋਂ ਬਾਹਰ ਹੋ ਰਿਹਾ ਯਾਰ ਕੰਮ ਇਹਨਾਂ ਦਾ।
ਦੇਖੋ, ਪੁੱਛ ਲੈਂਦੇ ਆ ਬਾਈ, ਕੀ ਗੱਲ ਹੋ ਗਈ।
ਹਾਂ, ਪੁੱਛ ਲੈਨੇ ਆ, ਆਇਆ।
ਹਾਂ।
ਹੋਰ ਮਿਸਤਰੀ ਸਾਹਿਬ?
ਠੀਕ ਠਾਕ ਬਾਈ, ਵਧੀਆ, ਚੜ੍ਹਦੀ ਕਲਾ ਜੀ।
ਨਾ ਤੂੰ ਆਹ ਦਰਵਾਜ਼ਾ ਕਿਉਂ ਪਾਤਾ ਹੁਣ ਮੂਹਰੇ ਇੱਕ? ਪਹਿਲਾਂ ਮਗਰ ਸੀ ਤਾਂ ਸੀਗਾ।
ਤੇ ਆਹ ਦਰਵਾਜ਼ੇ ਦੇ ਬਾਈ ਯਾਰ, ਆਹ ਜੈਕ ਜੁੱਕ ਜੇ ਕੀ ਕੁਛ ਜੁਗਾੜ ਜਿਹਾ ਕਰ ਰੱਖਿਆ ਹੈ?
ਹਾਂ ਸੱਚ, ਅੰਦਰ ਕੀ ਲਾ ਰੱਖਿਆ?
ਇਹ ਮੈਨੂੰ ਐ ਲੱਗਦਾ ਛੱਤ ਉੱਚੀ ਚੱਕੀ ਹੋਈ ਯਾਰ ਬਾਈਆਂ ਨੇ।
ਛੱਤ ਤਾਂ ਉੱਥੇ ਹੀ ਪਈ ਹੈ ਕਾਲਿਆ, ਛੱਤ ਕਿਹੜੀ ਚੱਕਤੀ ਇਹਨਾਂ ਨੇ? ਆਹ ਕਿਉਂ ਲਾ ਰੱਖਿਆ?
ਆਹ ਜੁਗਾੜ ਬਾਈ ਯਾਰ।
ਇਹ ਜੀ ਮਨੇ ਝੁਕਿਆ ਪਿਆ ਜੀ, ਇਹ ਮਿਸਤਰੀ ਨੇ ਮਨੇ ਪਾਇਆ ਸੀ, ਇਹ ਝੁਕ ਗਿਆ ਜੀ। ਤੇ ਹੋ ਗਏ ਇਹਨੂੰ 8 ਸਾਲ ਜੀ। 8 ਸਾਲਾਂ ਤੋਂ ਬਾਅਦ ਇਹ ਝੁਕਿਆ ਪਿਆ ਜੀ। ਉਹਨੂੰ ਮਹੀਨੇ ਤੋਂ ਪਹਿਲਾਂ ਮੈਂ ਕਦੋਂ ਪਾ ਕੇ ਗਿਆ, ਮਹੀਨੇ ਤੋਂ ਬਾਅਦ ਉਹਨੂੰ ਆਖਿਆ, ਪੁੱਛਿਆ ਸੀ, ਮੈਂ ਕਿਹਾ, ਭਖ ਜੀ ਆਈ ਜਾਂਦੀ, ਕੀ ਕਾਰਨ? ਉਹ ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਆਊਗੀ ਕਿਹੜਾ ਕੇਰਾਂ ਮਾੜੀ ਜੀ। ਤੇ ਇਹ ਕਹਿੰਦਾ ਮਨੇ ਮੇਰੀ ਗਾਰੰਟੀ ਆ।
ਹਾਂ।
ਠੀਕ ਹੈ ਜੀ। ਉਦੋਂ ਬਾਅਦ ਹੁਣ 8 ਮਹੀਨਿਆਂ ਤੋਂ ਬਾਅਦ, 8 ਸਾਲਾਂ ਤੋਂ ਬਾਅਦ ਹੁਣ ਮੈਂ ਉਦੋਂ ਫੋਨ ਲਾ ਕੇ ਪੁੱਛਿਆ ਸੀ। ਮੈਂ ਕਿਹਾ ਇਹ ਤੇਰੀ ਛੱਤ ਝੁਕੀ ਵੀ ਆ। ਉਹ ਕਹਿੰਦਾ ਇਹਦੀ ਗਾਰੰਟੀ ਕੀ ਆ? ਤੇ ਮੈਂ ਕਿਹਾ ਗਾਰੰਟੀ ਤਾਂ ਹੁਣ ਦੇਣੀ ਪਊ ਇਹਦੀ, ਕਦੋਂ ਹੋਈ 8 ਸਾਲ ਆ। ਉਹ ਕਹਿੰਦਾ ਤੇਰੇ ਪਿਓ ਨੇ ਕਾਹਲ ਕਰੀ ਆ।
ਤੇ ਆਹ ਸਮਾਨ ਨਹੀਂ ਲਿਆ ਕੇ ਦਿੱਤਾ?
ਮੈਂ ਉਹ ਸਮਾਨ ਨਾ ਪੂਰਾ ਲਿਆ ਕੇ ਦਿੱਤਾ, ਨਾਲ ਆਪ ਵੀ ਗਿਆ ਸੀ, ਸਰੀਆ ਵੀ ਆਪ ਹੀ ਦਵਾਇਆ ਉਹਨੇ ਜੀ।
ਠੀਕ।
ਸੀਮੈਂਟ ਵੀ ਆਪ ਦਵਾਇਆ, ਏਸੀ ਸੀਮੈਂਟ ਦਵਾਇਆ ਹੈ। ਤੇ ਸਰੀਆ ਵੀ ਆਪਦੀ ਮਰਜ਼ੀ ਨਾਲ ਦਵਾਇਆ ਉਹਨੇ। ਤੇ ਦਵਾਇਆ ਵੀ ਸਰਦੂਲਗੜ੍ਹ ਤੋਂ ਆ ਜੀ।
ਠੀਕ ਹੈ।
ਤੇ ਉਹਨੂੰ ਸਮਾਨ ਪੂਰਾ ਲਿਆਤਾ ਜੀ, ਆਸੇ-ਪਾਸੇ ਬੀਮ ਤੋਂ ਵੀ ਪਤਾ ਲੱਗਦਾ ਜੀ, ਮੰਨ ਕੇ ਪਾਇਆ ਪਿਆ। ਜੇ ਇਹ 'ਚ ਖਰਚਾ ਨਹੀਂ ਕਰਾਇਆ ਉਹਨੇ ਤਾਂ ਦੱਸਿਓ। ਪੂਰਾ ਬੀਮ ਲਵਾਈ ਬੈਠਾ ਮੈਂ, ਥੱਲੇ ਵੀ ਲਵਾਈ ਬੈਠਾ, ਤਾਂ ਵੀ ਵਿਚਾਲੇ ਵੀ ਪਵਾਈ ਬੈਠਾ।
ਹਾਂ, ਫਿਰ ਝੁਕਣਾ ਤਾਂ ਚਾਹੀਦਾ ਸੀ ਨਾ।
ਹਾਂ ਜੀ, ਉਹ ਛੀ ਸੂਤੇ ਦੇ ਤਾਹਾਂ ਇਹਨੇ ਬੀਮ ਪਾਤੇ ਜੀ।
ਫਿਰ ਕੀ ਕਹਿੰਦਾ? ਤੂੰ ਆਖਿਆ ਨਹੀਂ ਉਹਨੂੰ ਵੀ ਝੁਕ ਗਿਆ ਯਾਰ?
ਪੁੱਛਿਆ ਜੀ, ਉਲਟਿਆ ਕਹਿੰਦਾ ਤੇਰੇ ਪਿਓ ਨੇ ਪਵਾਇਆ, ਉਲਟਿਆ ਗਲ ਪੈਂਦਾ ਉਹ।
ਉਹ ਪਾਇਆ ਤਾਂ ਆਖਦੇ ਤੂੰ ਹੈ ਖਸਮਾ, ਮੇਰੇ ਪਿਓ ਨੇ ਤਾਂ ਨਹੀਂ ਪਾਇਆ।
ਹਾਂ, ਫਿਰ ਉਹੀ ਗੱਲ ਆਉਂਦੀ ਆ, ਉਹ ਕਹਿੰਦਾ ਮੇਰੇ ਪਿਓ ਤੇ ਢਾਲ ਦਿੰਦਾ ਗੱਲ। ਹੁਣ ਉਹ ਕਹਿੰਦਾ, ਉਹਨੂੰ ਮੈਂ ਕਿਹਾ ਯਾਰ, ਇਹਦਾ ਕੁਛ ਕਰੂੰਗਾ ਮੈਂ ਹੱਲ। ਉਹ ਕਹਿੰਦਾ ਕੁਛ ਮਰਜ਼ੀ ਕਰ ਲੈ, ਕਹਿੰਦਾ ਮੇਰਾ। ਕਹਿੰਦਾ ਮੈਂ ਨਾ ਐਂ ਕਰਦਾ।
ਉਹ ਬਾਈ, ਐ ਨਹੀਂ ਹੁੰਦਾ ਹੁੰਦਾ ਆਖਦੇ। ਜੇ ਮਿਸਤਰੀ 'ਚ ਗਲਤੀ ਹੈ ਨਾ, ਹੁਣ ਆਹ ਖੜਾ ਮਿਸਤਰੀ ਕੋਲੇ ਤੇਰੇ ਮੂੰਹ ਤੇ ਕਹਿਣਾ ਮੈਂ ਤਾਂ, ਇਹ ਮਿਸਤਰੀ 'ਚ ਗਲਤੀ ਹੋਵੇ, ਹੁਣ ਚੀਜ਼ ਕੋਈ ਝੁਕ ਗਈ ਆ, ਬੀਮ ਝੁਕ ਗਿਆ ਕੱਲ ਨੂੰ, ਫਿਰ ਆਪਾਂ ਇਸੇ ਨੂੰ ਆਖਾਂਗੇ, ਹੋਰ ਕਿਹਨੂੰ ਆਖਾਂਗੇ? ਇਹ ਤੋਂ ਬਿਨਾਂ ਤਾਂ ਕੋਈ ਗੱਲ ਵੀ ਹੈ ਨਹੀਂ ਨਾ।
ਹਾਂ ਜੀ, ਉਹਨੂੰ ਆਖਿਆ ਸੀ, ਉਹ ਮੁੜ ਕੇ ਗੱਲ ਨਹੀਂ ਆਇਆ, ਗੱਲ ਤੇ ਨਹੀਂ ਆਇਆ ਉਹ।
ਇਹ ਗੱਲ ਤੇ ਤਾਂ ਆਉਣਾ ਪੈਂਦਾ ਹੁੰਦਾ, ਇਹ ਗੱਲ ਤਾਂ ਹੈਗੀ ਗਲਤ।
ਉਹ ਕਦੋਂ ਉਹਨੇ ਕਿਹਾ, ਕਹਿੰਦਾ ਕਿ ਮੇਰਾ ਕੁਛ ਹੀ ਕਰ ਲਾ, ਮੈਂ ਕਿਹਾ ਬਈ ਮੈਂ ਕਰ ਲੂੰਗਾ।
ਹਾਂ।
ਜਿੰਨੀ ਮੇਰੀ ਪਹੁੰਚ ਹੋਈ।
ਹਾਂ।
ਤਾਂ ਮੈਂ ਇਹ ਕਰਾਉਣਾ।
ਬਾਈ, ਗੱਲ ਦੀ ਕੋਈ ਦਲੀਲ ਹੁੰਦੀ ਹੈ ਯਾਰ।
ਹਾਂ।
ਗੱਲ ਕਰਨ ਦਾ ਢੰਗ ਹੁੰਦਾ।
ਬਿਨਾਂ ਦਲੀਲਾਂ ਤੋਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਇਹ ਤਾਂ ਨਹੀਂ ਹੁੰਦਾ ਵੀ ਆਪਾਂ ਯਾਰ ਹੁਣ ਮੈਂ ਇੱਥੇ ਪਾ ਕੇ ਦਰਵਾਜ਼ਾ ਉੱਡ ਜਾਊਗਾ। ਇਹ ਕੋਈ ਇਹਦੀ ਮਨਿਆਦ ਕੋਈ 2-4 ਦਿਨਾਂ ਦੀ ਨਹੀਂ ਹੁੰਦੀ। ਇਹ ਤਾਂ ਨਹੀਂ ਹੁਣ ਲੰਘ ਜਾਂਦੀਆਂ। ਆਹ ਜਿਹੜਾ ਤੂੰ ਪਹਿਲਾਂ ਦਰਵਾਜ਼ਾ ਢਾਇਆ ਹੈ, ਮੇਰੇ ਪਿਓ ਨੇ ਲਾਲਿਆਣੇ ਤੋਂ ਭੋਲਾ ਸਿੰਘ ਮਿਸਤਰੀ ਤੇ ਤਾਇਆ ਕੌਰ ਸਿੰਘ ਕੌਰੇਆਣੇ ਤੋਂ ਇਹਨਾਂ ਨੇ ਪਾਇਆ ਸੀ ਦਰਵਾਜ਼ਾ ਤੇ ਡਾਟਾਂ ਢਾਈਆਂ, ਮੇਰੇ ਗੱਲ ਨੂੰ 50 ਸਾਲ ਹੋ ਗਏ, ਡਾਟਾਂ ਢਾਈਆਂ, ਲਕੀਰਾਂ ਕਢਾ ਦਿੱਤੀਆਂ ਡਾਟਾਂ ਨੇ।
ਹਾਂ, ਇਹ
50 ਸਾਲ।
ਇਹ ਤਾਂ ਲੈਂਟਰ ਹੈ, ਉਹਦਾ ਡਾਟਾ ਨਹੀਂ ਹਿੱਲੀਆਂ। ਇਹ ਤਾਂ ਆਰਸੀਸੀ ਲੈਂਟਰ ਹੈ, ਅਗਲੇ ਦਾ ਅੱਧਾ ਘਰ ਲੱਗ ਗਿਆ ਯਾਰ ਇਹਦੇ ਉੱਤੇ, ਐ ਥੋੜੀ ਹੁੰਦਾ ਕੰਮ।
ਇਹ ਕੀ ਗੱਲ ਬਾਈ ਯਾਰ, ਸਮਾਨ ਵੱਧ ਮੰਗਾ ਲਿਆ ਤੇ ਕਿ ਪਾਇਆ ਪੂਏ ਨਹੀਂ?
ਨਾ ਭਰਾਵਾ, ਮੁੜ ਕੇ
ਬਾਈ ਪਾਉਣ ਦੀ ਤਕਨੀਕ ਨਹੀਂ ਆਉਂਦੀ ਕਿਸੇ ਨੂੰ।
ਠੀਕ ਹੈ ਜੀ।
ਪਾਉਣ ਦੀ ਤਕਨੀਕ ਚਾਹੀਦੀ ਹੈ।
ਫਿਰ ਨਾ ਹੁਣ ਕੋਈ ਇਹ 'ਚ ਸਰੀਆ ਘੱਟ ਪਾਇਆ ਜਾਂ ਸੀਮੈਂਟ ਘੱਟ ਪਕੋਤਾ?
ਨਹੀਂ, ਸਰਗਾ ਵੱਧ ਪਾਇਆ ਬਾਈ ਸਮਾਂ ਦੀ। ਅਸੀਂ ਤਾਂ ਇਹਦੇ ਨਾਲੋਂ, ਇਹਦੇ 'ਚ ਤਾਂ ਪੈ ਗਏ 30 ਸਰੀਏ 6 ਸੂਤੇ ਦੇ, ਤੇ ਅਸੀਂ ਪਾਏ ਆ 16 ਸਰੀਏ ਇਹਦੇ 'ਚ। ਸਾਡਾ ਬਾਇਆ ਤੋਂ 22 ਫੁੱਟ ਹੈ, ਇਹਦਾ ਬਾਇਆ 17 ਫੁੱਟ ਹੈ।
ਅੱਛਾ, ਬਾਇਆ ਵੀ ਘੱਟ ਹੈ ਤਾਂ ਵੀ ਝੁਕ ਗਿਆ।
ਇਹ ਬਾਇਆ ਵੀ ਘੱਟ ਹੈ। ਗੱਲ ਕਰ ਤਰੀਕਾ ਨਹੀਂ ਪਾਉਣ ਦਾ।
ਹਾਂ, ਤਰੀਕੇ ਤੋਂ ਬਿਨਾਂ ਫਿਰ ਮਕਾਨ ਖੜਦਾ ਵੀ ਨਹੀਂ ਨਾ।
ਹਾਂ, ਤਰੀਕੇ ਤੋਂ ਬਿਨਾਂ ਬਾਈ ਕੋਈ ਕੰਮ ਨਹੀਂ ਖੜਦਾ।
ਹਾਂ, ਉਹੀ ਗੱਲ ਹੁੰਦੀ ਹੈ, ਡਾਟ ਕਹਿੰਦਾ ਬਿਨਾਂ ਸੀਮੈਂਟ ਤੋਂ ਵੀ ਖੜਾ ਹੁੰਦਾ ਅਗਲਾ।
ਹਾਂ, ਬਿਨਾਂ ਸੀਮੈਂਟ ਤੋਂ ਵੀ ਖੜਾ ਹੁੰਦਾ ਹੈ।
ਹਾਂ, ਪਰ ਇਹ ਜੇ ਤਕਨੀਕ ਹੈ ਤਾਂ ਤਾਂ ਹੀ ਚੱਲੂ ਨਾ। ਚੱਲ ਆਪਾਂ ਤਾਂ ਹਾਂ ਵੀ ਦੇਖ ਫਿਰ ਆ ਜਾ ਨਾਲੇ ਪਤਾ ਲੱਗ
ਤਾਂ ਦੇਖ ਲਓ, ਬੀਮ ਦੀਂਦੇ ਨੇ ਉਵੇਂ ਜਿਵੇਂ ਪਾਏ ਹੋਏ ਸਾਰੇ।
ਆਏ ਤੁਹਾਨੂੰ ਦਿਖਾ ਦਾਂ।
ਹਾਂ, ਕੀ ਮੈਂ ਬੀਮ ਬੂਮ ਘੱਟ ਪਾਏ ਹੁਣ, ਫਿਰ ਆਪਾਂ ਐ ਕਹਿ ਦਈਏ ਵੀ ਮਿਸਤਰੀ ਦੀ ਗਲਤੀ ਹੈ, ਫਿਰ ਤਾਂ ਕਾਹਦੀ ਮਿਸਤਰੀ ਦੀ ਗਲਤੀ ਹੈ ਵੀ।
ਜੀ ਪਹਿਲਾ ਬੀਮ
ਕਹਿੰਦੇ ਆ। ਹਾਂ, ਇੱਕ ਆ, ਦੋ,
ਆ ਗਿਆ ਜੀ, ਦੂਜਾ ਆ ਗਿਆ ਜੀ, ਤੀਜਾ
ਹਾਂ
ਆ ਗਿਆ ਜੀ, ਚੌਥਾ ਤੇ ਆ ਗਿਆ ਜੀ ਪੰਜਵਾਂ।
ਹਾਂ
ਇੰਨਾ ਖਰਚਾ ਕਰਕੇ ਤਾਂ ਬਾਈ ਡਾਟਾ ਹੀ ਲਾ ਦਿੰਦਾ।
ਹਾਂ ਹਾਂ, ਇੰਨਾ ਖਰਚਾ ਕਰਕੇ ਆ ਹੁਣ ਬਾਈ ਹੋਰਾਂ ਨੇ ਪਾਇਆ, ਇਹ ਚ ਤੁਹਾਨੂੰ ਕੁਝ ਨਹੀਂ ਦੀਂਦਾ। ਆ ਤਾਂ ਇੱਧਰ ਤਾਂ ਤੁਹਾਡੇ ਸਾਹਮਣੇ ਹੈ, ਬੀਮ ਦਿਸੀ ਜਾਂਦੇ ਐ, ਤੇ ਇੱਧਰ ਬੀਮ ਬੂਮ ਕੁਝ ਨਹੀਂ ਦੀਂਦਾ। ਇਹ ਕਹਿੰਦਾ ਮੇਰੀ ਤਾਂ ਵੀ ਗਰੰਟੀ ਹੈ। ਹੁਣ ਲੈ ਦੱਸੋ ਭਰਾਵਾ।
ਆਪਣਾ ਤਾਂ ਜੇ ਹੱਲ ਗਿਆ, ਆਪਣੀ ਤਾਂ ਫੁੱਲ ਗਰੰਟੀ ਹੈ। ਅਸੀਂ ਤਾਂ ਕੋਕੇ ਲਾਉਣੇ ਆ, ਪਰ ਮਾੜਾ ਕੰਮ ਕਦੇ ਕਰਿਆ ਹੀ ਨਹੀਂ।
ਹਾਂ, ਕਰੇ ਹੀ ਨਹੀਂ ਹੁੰਦਾ ਭਰਾਵਾ ਫਰਕ।
ਖਬਰ ਹੈ ਕਿਵੇਂ ਜ਼ਿਮੀਂਦਾਰ ਪੈਸਾ ਲਾਉਂਦਾ ਜੀ।
ਇੱਥੇ ਪਹਿਲਾਂ ਮੈਂ ਟੀਟੀ ਸੁਨਿਆਰਕੀਆਂ ਦੋ ਕੋਠੀਆਂ ਪਾ ਕੇ ਗਿਆ,
ਇਹ ਦੁੱਗਣਾ ਖਰਚਾ ਹੋਇਆ ਜੀ।
ਹੂੰ
ਜੰਗੀਰ ਕੇ ਨੈਬੇ ਦੇ ਚਵਾਰੇ ਪਾ ਕੇ ਗਿਆ। ਕਿਤੇ ਬਾਲ ਜਿੰਨੀ ਭਾਖਾਈ ਦਿਖਾ ਦੇ ਕੋਈ ਵੀ ਆ ਇਹਦੇ ਵਿੱਚ ਭਾਖਾਈ ਪਈ ਹੈ।
ਹੂੰ ਹਾਂ, ਫਰਕ ਹੈਗਾ ਫਿਰ ਇਸ ਚੀਜ਼ ਦਾ।
ਜੋ ਮਕਾਨ ਪਾਇਆ ਉਹ ਚ ਦਿਖਾ ਦਿਓ ਜੀ, ਇਸ ਨੇ ਪਾਇਆ,
ਆਹ ਆਪਣੀ ਕੋਠੀ ਇਹ ਪਹਿਲਾਂ ਸੱਚ ਦੂਜਿਆਂ ਦੀਆਂ ਦਿਖਾਈ ਜਾਂਦੇ ਆ, ਕੋਠੀ ਪਹਿਲਾਂ ਮੈਂ ਹੀ ਪਾਈ ਹੈ।
ਇਹ ਇਸ ਨੇ ਪਾਈ ਹੈ ਜੀ।
ਆਹ ਕੋਠੀ ਬਾਈ ਨੇ ਇਸੇ ਤੋਂ ਪਵਾਈ ਸੀ ਭਾਈ, ਤਾਂ ਕਰਕੇ ਹੁਣ ਇਹ ਲਿਆਏ। ਹੁਣ ਆਹ ਦੇਖ ਲਓ, ਇੰਨੀ ਇੰਨੀ ਮਿੱਟੀ ਪਾਈ ਸੀ ਤੇ ਉਹ ਸਾਹਮਣੇ ਦਿਖਾ ਦੇਣਾ ਤੁਹਾਨੂੰ ਮੈਂ, ਮਿੱਟੀ ਤਾਂ ਆ ਪਈ ਹੈ।
ਕੀ ਕਰੇ, ਮਿੱਟੀ ਪਾਈ ਲਗਾਉਣਾ ਪੈਂਦਾ ਸੀ।
ਕੀ ਕਰੇ ਜਦੋਂ ਪਾਣੀ ਨਹੀਂ ਟੱਪਿਆ, ਮਿੱਟੀ ਤਾਂ ਪਾਉਣੀ ਸੀ।
ਹਾਂ
ਜਦੋਂ ਇਹ ਵਿਚਾਲਿਓਂ ਲੱਫ ਜਾਂਦਾ ਸੀ, ਵਿਚਾਲਿਓਂ ਲੱਫ ਜਾਂਦਾ ਸੀ, ਇਹ ਮਿੱਟੀ ਪਾ ਦਿੰਦੇ ਸੀ, ਪਾਣੀ
ਆ ਬੀਮ ਨਾਲ ਲੁਕਾਉਣੀ ਪੈਂਦੇ ਸੀ, ਬੀਮ ਦਾ ਕਰਕੇ ਉਹ ਪਾਈ ਬੀਮ ਤਾਂ ਕੱਢੇ ਫੇਰ ਹੀ ਪਾਇਆ।
ਝੋਕ ਪਈ ਕੀ ਉਵੇਂ ਵੀ ਮਿੱਟੀ ਪਾਈ
ਤਾਂ ਕੱਢਣਾ ਹੀ ਸੀ ਅਗਲੇ ਨੇ, ਵਿਚਾਲੇ ਪਾਣੀ ਦਾ ਛੱਪੜ ਬਣ ਕੇ ਖੜ ਜਾਂਦਾ ਸੀ।
ਹਾਂ, ਫਿਰ ਜੋ ਥੱਲੇ ਲਫੀ ਜਾਂਦਾ ਸੀ, ਇਹ ਮਿੱਟੀ ਪਾਉਣੀ ਸੀ, ਉਹ ਤਾਂ ਕੱਢੂਗੇ ਪਾਣੀ ਤਾਂ।
ਹਾਂ, ਛੱਪੜ ਬਣ ਕੇ ਖੜ ਜਾਂਦਾ ਸੀ।
ਇਹ ਤਾਂ ਫਿਰ ਐਂ ਗਲਤ ਹੋ ਗਿਆ ਨਾ ਕੰਮ। ਹੁਣ ਐਂ ਦੱਸੋ, 22 ਫੁੱਟ ਪਾਇਆ ਉਹਨੇ ਤਾਂ ਵੀ ਇਹਨਾਂ ਨੇ ਉਹ ਕਰੇ ਸਰੀਏ ਠੋਕੇ, ਤੇ ਇੱਥੇ ਸਰੀਏ ਵੱਧ ਪਾਏ ਪਏ ਐ। ਕੋਈ ਸਾਡੀ ਉਸ ਬੰਦੇ ਨਾਲ ਲਾਗ ਡਾਟ ਨਹੀਂ, ਕੁਛ ਨਹੀਂ, ਪਰ ਕਿਸੇ ਦਾ ਨੁਕਸਾਨ ਹੋ ਗਿਆ, ਅਸੀਂ ਇਹ ਗੱਲ ਕਹਿੰਦੇ ਆ, ਸਾਥੋਂ ਉਹ ਨਹੀਂ ਜੇ ਰਹਿ ਜਾਂਦਾ। ਇਹ ਗੱਲ ਗਲਤ ਹੈ ਨਾ ਵੀ ਕਿਸੇ ਦਾ ਨੁਕਸਾਨ ਹੋ ਜੇ ਤੇ ਮਗਰੋਂ ਅਗਲਾ ਕਹਦੇ ਯਾਰ ਹੁਣ ਟਰੈਕਟਰ ਸਮਰਾ ਲਈਏ ਆਪਾਂ, ਪੰਪ ਮੈਂ ਇੱਕ ਵਾਲਿਆਂ ਦੇ ਕਰਾ ਲਏ ਤੇ ਮੈਂ ਇੱਕ ਵਾਲਿਆਂ ਦੇ ਦੁਬਾਰੇ ਜਾਵਾਂਗੇ ਨਾ ਵੀ ਪੰਪ ਕਿਵੇਂ ਹੋਇਆ, ਤੇ ਮੁੜ ਕੇ ਅਗਲਾ ਕਹਦੇ ਵੀ ਸਾਨੂੰ ਤਾਂ ਪਤਾ ਨਹੀਂ ਯਾਰ, ਇਹਦਾ ਤੁਸੀਂ ਦੇਖੋ ਯਾਰ ਵੀ ਤੁਸੀਂ ਕਾਹਲ ਕਰ ਗਏ। ਕਾਹਲ ਦਾ ਆਪਣੇ ਨਾਲ ਮਤਲਬ ਨਹੀਂ, ਮਿਸਤਰੀ ਦਾ ਕੰਮ ਮਿਸਤਰੀ ਨਾਲ ਹੀ ਹੈ।
ਹਾਂ, ਮਿਸਤਰੀ ਦਾ ਕੰਮ ਮਿਸਤਰੀ ਨਾਲ ਬਾਈ।
ਹਾਂ, ਮੈਂ ਤਾਂ ਭਾਵੇਂ ਖੜਾ ਰੌਲਾ ਪਾਈ ਜਾਵਾਂ, ਉਹਦਾ ਕੀ ਮਤਲਬ ਹੋਇਆ?
ਨਾ ਨਾ ਨਾ, ਇਹਦਾ ਤਾਂ ਕੋਈ ਮਤਲਬ।
ਹਾਂ, ਇਹ ਚੀਜ਼ਾਂ ਵੱਡੀਆਂ ਹੁੰਦੀਆਂ।
ਨਹੀਂ, ਇਹਦੇ ਡੈਡੀ ਨੇ ਕਾਹਲ ਕਰੀ, ਉਹ ਕਹੇ ਹੋਊਗਾ ਵੀ ਭਾਈ ਦਿਹਾੜੀਆਂ ਪੈਂਦੀਆਂ, ਕੰਮ ਛੇਤੀ ਕਰੋ।
ਹਾਂ ਬਾਈ ਯਾਰ, ਦਿਹਾੜੀਆਂ ਦਾ
ਉਹ ਤਾਂ ਨਹੀਂ ਕਿਹਾ ਨਾ ਵੀ ਕਰੰਡੀ ਤੇ ਸੀ ਆਪ ਚੱਕ ਲਈ, ਮੈਂ ਕਾਹਲ ਤਾਂ ਹੁੰਦੀ ਹੈ।
ਹਾਂ
ਤਾਂ ਮੇਰੀ ਗੱਲ ਸੁਣ, ਦਿਹਾੜੀਆਂ ਦਾ ਤਾਂ ਇਹ ਕਹਿੰਦੀ ਹੀ ਨਹੀਂ।
ਹਾਂ ਜੀ,
ਪਹਿਲਾਂ ਇੰਨਾ ਕੰਮ ਕਰ, ਇਹ ਕੋਠੀ ਪਾ ਕੇ ਗਿਆ, ਉਦੋਂ ਨਹੀਂ ਕਿਹਾ ਇਹਨਾਂ ਨੇ। ਆਹ ਦਰਵਾਜ਼ਾ ਪਾਈ ਜਾਂਦੇ ਆ, ਸਾਨੂੰ ਇਹਨਾਂ ਨੇ ਇੱਕ ਵਾਰੀ ਵੀ ਐ ਨਹੀਂ ਕਿਹਾ ਵੀ ਯਾਰ ਤੁਸੀਂ ਕਾਹਲ ਕਰੋ। ਇਹ ਕਹਿੰਦਾ ਵੀ ਆਪਣਾ ਕੰਮ ਇੱਕ ਨੰਬਰ ਹੋਣਾ ਚਾਹੀਦਾ ਹੈ, ਟਾਈਮ ਜਿੰਨਾ ਮਰਜ਼ੀ ਲੱਗ ਜੇ, ਪੈਸੇ ਜਿੰਨੇ ਮਰਜ਼ੀ ਲੱਗ। ਆਹ ਹੁਣ ਖਰਚਾ ਕਰੀ ਜਾਂਦਾ ਹੈ।
ਕਰੀ ਜਾਂਦਾ।
ਕਦੇ ਕੋਈ ਪੱਤੀ ਮੰਗਾ ਲੈਂਦੇ ਆ, ਕਦੇ ਗੁਟਕੇ ਮੰਗਾ ਲੈਂਦੇ ਆ ਚੱਕਣ ਨੂੰ, ਕਦੇ ਕੁਛ ਮੰਗਾ ਲੈਂਦੇ, ਲਿਆ ਕੀ ਦਿੰਦਾ ਹੈ?
ਲਿਆ ਕੀ ਦਿੰਦਾ ਹੈ?
ਸਾਨੂੰ ਤਾਂ ਕਦੇ ਇਹਨੇ ਮੱਥੇ ਵੱਟ ਪਾਏ ਨਹੀਂ ਵੀ ਆਹ ਚੀਜ਼ ਲਿਆ ਕੇ ਨਹੀਂ ਦਿੰਦਾ ਮੈਂ। ਫੇਰ ਵੀ ਯਾਰ ਅਗਲੇ ਦਾ ਨੁਕਸਾਨ ਹੋ ਜੇ ਭਾਵੇਂ ਨਾ, ਫੇਰ ਤਾਂ ਹਾਂ, ਫੇਰ ਤਾਂ ਕੰਮ ਕਰਨ ਦਾ ਫਾਇਦਾ ਹੀ ਨਹੀਂ।
ਉਹ ਦੁੱਖ ਲੱਗਦਾ ਯਾਰ ਇਹ ਤਾਂ।
ਆਪਣਾ ਕਰੰਡੀ ਦੇਸੀ ਚੱਕਣ ਦਾ ਮਕਸਦ ਕੀ ਹੈ ਜਦੋਂ ਆਪਾਂ ਅਗਲੇ ਦਾ ਨੁਕਸਾਨ ਹੀ ਕਰਨਾ ਹੈ?
ਹਾਂ, ਇਹ ਤਾਂ ਹੈ ਹੀ। ਹੁਣ ਐ ਹੁੰਦਾ ਬਾਈ, ਜਦੋਂ ਅਗਲੇ ਨੇ ਹੁਣ ਕੇਰਾਂ ਪੈਸੇ ਇਕੱਠੇ ਕਰਕੇ ਲਾਏ ਆ ਜਿਹੜੇ।
ਯਾਰ ਮਸਾਂ ਢਿੱਡ ਪੇਟ ਬਣ ਗਏ। 4 ਕਿੱਲਿਆਂ ਵਾਲਾ ਬੰਦਾ ਕਿੱਡਾ ਕੁ ਅਮੀਰ ਹੁੰਦਾ ਹੈ।
ਕੀ ਕਰ ਦੂਗਾ?
ਕੀ ਕਰ ਦੂਗਾ 4 ਕਿੱਲਿਆਂ ਵਾਲਾ?
ਹਾਂ, ਮੁੜ ਕੇ ਕੰਧੋਲੀ ਨਹੀਂ ਖੜੀ ਹੁੰਦੀ।
ਮੁੜ ਕੇ ਕੰਧੋਲੀ ਨਹੀਂ ਖੜੀ ਹੁੰਦੀ।
ਹਾਂ, ਇਹਦਾ ਫੇਰ ਵੀ ਦਰਵਾਜ਼ਾ ਦੁਬਾਰੇ ਪਾਉਣ ਵਾਲਾ ਕੰਮ ਤਾਂ ਬੜਾ ਵੱਡਾ
ਇਹ ਤਾਂ ਵਿਚਾਰੇ ਕੋਲੇ, ਮੇਰੀ ਗੱਲ ਸੁਣੋ, 4 ਕਿੱਲੇ ਜ਼ਮੀਨ ਹੈ, ਪੈਸਾ ਪੈਸਾ ਜੋੜ ਕੇ ਮਸਾਂ ਇਕੱਠੇ ਕਰਕੇ ਇਹ ਪੈਸੇ ਲਾਉਂਦਾ ਮਕਾਨ ਤੇ। ਇਹਨੂੰ ਆਇਆ ਵੀ ਗਾਹਾਂ ਮੇਰੇ ਆਉਣ ਵਾਲੀ ਪੀੜ੍ਹੀ 'ਚ ਜਵਾਕਾਂ ਨੂੰ ਨਾ, ਇੱਕ ਇਹਦਾ ਜਵਾਕ ਥੋੜਾ ਜਿਹਾ ਆਰੀ ਹੈ ਵਿਚਾਰਾ, ਉਹਦਾ ਚੂਲੇ ਦਾ ਆਪਰੇਸ਼ਨ ਹੋਇਆ ਜਵਾਕ ਦਾ, ਉਹ ਵਿਚਾਰਾ ਤੁਰਦਾ ਮਸਾਂ ਜੇ ਹੈ। ਇੱਕ ਇਹਦਾ ਭਰਾ ਵਿਚਾਰਾ ਮੰਦਬੁੱਧੀ ਹੈ, ਇਕੱਲਾ ਆ ਗਿਆ ਕੰਮ ਵਾਲਾ, ਇਹ ਇਕੱਲਾ ਹੁਣ ਕੀ ਕੀ ਕੁਛ ਕਰ ਦੂਗਾ?
ਉੱਤੋਂ ਫਿਰ ਇਹ ਮਾਰ ਪੈ ਗਈ।
ਹਾਂ, ਉੱਤੋਂ ਆਹ ਮਾਰ ਪੈ ਗਈ। ਇਹ ਹੁਣ ਇਹਦੇ ਤੇ ਖਰਚਾ ਹੋਈ ਜਾਂਦਾ, ਚੱਕੀ ਜਾਂਦੇ ਆ।
ਪਰ ਇਹ ਗੱਲ ਗਲਤ ਹੈ ਯਾਰ, ਕਿਸੇ ਨੂੰ ਇਹ ਨਾ ਕਿਹਾ ਕਰੋ ਨਾ ਵੀ ਜਿਹੜਾ ਕੁਝ ਕਰਨਾ ਕਰ ਦੇ, ਕਰਨ ਵਾਲੀ ਗੱਲ ਗਲਤ ਹੈ।
ਕਰਨ ਵਾਲੀ ਦਾ ਅਗਲਾ ਸਾਰਾ ਕੁਝ ਹੀ ਜਾਣਦਾ ਹੁੰਦਾ।
ਹਾਂ, ਸਭ ਕੁਝ ਜਾਣਦਾ ਹੁੰਦਾ ਅਗਲਾ, ਚੱਲ ਆਪਦਾ ਘਰ ਦੇਖ ਕੇ ਜਾਂ ਕਿਵੇਂ ਵੀ ਖੜ ਜਾਂਦਾ।
ਚੁੱਪ ਕਰ ਜਾਂਦਾ।
ਹਾਂ, ਚੁੱਪ ਕਰ ਜਾਂਦਾ ਹੈ, ਪਰ ਕਿਸੇ ਨੂੰ ਦੱਬਿਆ ਨਾ ਕਰੋ।
ਉਹ ਬੰਦੇ ਨੇ ਮੁੜ ਕੇ ਐਂ ਵੀ ਨਹੀਂ ਆਖਿਆ, ਮੰਨ ਕੇ ਮੈਂ ਦੇਖਣ ਆਉਣਾ ਜਾਂ ਭਾਈ ਮੈਂ ਦੇਖ ਜਾਣਾ। ਉਲਟੇ ਐਂ ਕਹਿੰਦਾ, ਕਿਹੜਾ ਕੁਝ ਕਰਨਾ ਕਰ।
ਹਾਂ, ਇਹ ਚੱਲ
ਬਿੰਦ ਕੁ ਵਿੱਚੋਂ ਹੈ ਕਹਿੰਦਾ ਸੀ ਉਹ, ਹੈ ਕੀ, ਕਿਹੜੀ ਗੱਲ ਸਮਝ ਲੈ ਬੰਦਾ, ਹੈ ਕੀ ਹੁੰਦੀ ਹੈ।
ਹੰਕਾਰ ਬੋਲਦਾ ਸੀ ਨਾ ਉਹ ਚ, ਉਹ ਚੱਕਰ ਪੈ ਜਾਂਦਾ। ਚਲੋ ਜੀ, ਹਾਂ, ਹੁਣ ਵੱਧ ਤੋਂ ਵੱਧ ਇਹ ਦੱਸਿਓ ਵੀ ਇਹ ਕਸੂਰ ਹੈ ਕਿ ਨਹੀਂ ਮਿਸਤਰੀ ਦਾ, ਬਸ ਇੰਨੀ ਗੱਲ ਹੈ। ਤੇ ਜਿਹਨੂੰ ਭਾਈ ਜਿਹਨੇ ਦੇਖੀ ਤਾਂ ਉਹ ਮਿਸਤਰੀ ਨੂੰ ਜ਼ਰੂਰ ਸਮਝਾਇਓ ਵੀ ਇਹ ਗੱਲਾਂ ਐਂ ਨਹੀਂ ਚੱਲਦੀਆਂ ਹੁੰਦੀਆਂ, ਗੱਲਾਂ ਰਲ ਮਿਲ ਕੇ ਹੀ ਚੱਲਦੀਆਂ ਹੁੰਦੀਆਂ। ਜੇ ਕੋਈ ਤੇਥੋਂ ਫਾਲਟ ਪੈ ਗਿਆ ਤਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰ, ਨਾ ਕਿ ਹੁਣ ਇਹ ਮਿਸਤਰੀ ਵੀ ਕਰਦਾ ਹੀ ਹੈ ਨਾ ਉਹਦਾ ਹੱਲ, ਤਾਂ ਫਿਰ ਤੂੰ ਹੀ ਕਰ ਦਿੰਦਾ। ਮੈਂ ਤਾਂ ਤੈਨੂੰ ਵੀ ਨਹੀਂ ਜਾਣਦਾ ਤੇ ਇਹਨੂੰ ਵੀ ਨਹੀਂ ਬਾਈ ਨੂੰ ਜਾਣਦਾ। ਆ ਬੈਠਾ, ਮੈਨੂੰ ਤਾਂ ਅੱਜ ਮਿਲਿਆ। ਨਾ ਕੋਈ ਮੈਂ ਇਹ ਰਿਸ਼ਵਤ ਪਿੱਛੇ ਕੰਮ ਕਰਿਆ, ਨਾ ਕੋਈ ਪੈਸੇ ਪਿੱਛੇ ਕੰਮ ਕਰਿਆ। ਇਹ ਕਿਸੇ ਦਾ ਮਕਾਨ ਗਰੀਬ ਬੰਦੇ ਦਾ ਐਂ ਹੋ ਗਿਆ ਤਾਂ ਕਰਕੇ ਵੀਡੀਓ ਪਾਈ ਹੈ, ਨਹੀਂ ਮੈਨੂੰ ਹੋਰ ਕੋਈ ਮਤਲਬ ਨਹੀਂ ਇਹਦੇ ਨਾਲ। ਤੁਹਾਨੂੰ ਪਤਾ ਹੀ ਹੈ ਵੀ ਜ਼ਿਮੀਂਦਾਰਾਂ ਦਾ ਮੁੰਡਾ ਮੈਂ ਵੀ।
ਆ ਜਿਹੜੇ ਲੇਬਰ ਵਾਲੇ ਮੁੰਡੇ ਆ, ਪਹਿਲਾਂ ਉਹ ਇੱਥੇ ਕੰਮ ਕਰਦੇ ਸੀ ਪਹਿਲਾਂ। ਆਹ ਇੱਕ ਦੋ ਮੁੰਡੇ ਇਹਨਾਂ ਦੇ ਵਿੱਚ ਨਾਲ ਹੈ, ਉਹ ਮਿਸਤਰੀ ਦੇ ਨਾਲ ਕੰਮ ਕਰਦੇ, ਤੁਸੀਂ ਉਹਨਾਂ ਨੂੰ ਵੀ ਪੁੱਛ ਲਿਓ ਮਾੜਾ ਜਿਹਾ।
ਹਾਂ, ਪਤਾ ਲੱਗ ਜੂ
ਕਿਵੇਂ ਕੰਮ ਕਰਦੇ ਸੀ।
ਇਹ ਬਈ ਯਾਰ ਤਾਹਾਂ ਤੋਂ ਐਵੇਂ ਫਰਕ ਪੈ ਗਿਆ ਆਹ ਚੀਜ਼ ਦਾ ਬਾਹਰ ਦਾ। ਤੁਸੀਂ ਬਾਈ ਬਾਹਰ ਦੇਖੋ ਯਾਰ, ਥੱਲੋਂ ਕਿੱਥੇ ਜਾਂਦਾ ਤੇ ਤਾਹਾਂ ਤੋਂ ਕਿੱਥੇ ਜਾਂਦਾ।
ਹਾਂ, ਥੱਲੋਂ ਦੇਖ, ਚਾਰ ਇੱਟਾਂ।
ਇਹ ਮਿਸਤਰੀ ਉਸੇ ਦੇ ਹੀ ਕੱਢਿਆ ਹੋਇਆ।
ਤੇ ਤਾਹਾਂ ਤੋਂ 1, 2, 3, 4 ਤੇ 4.5 ਹੈ।
4.5 ਇੱਟਾਂ ਤਾਹਾਂ ਤੋਂ ਫਰਕ ਪੈ ਗਿਆ।
ਇੱਥੇ 3.5 ਹੈ, ਇੱਕ ਇੱਟ ਦਾ ਫਰਕ ਪੈ ਗਿਆ। ਹੁਣ ਤੁਸੀਂ ਦੇਖ ਲਓ ਆਪ ਤੇ ਦੱਸ ਦਿਓ। ਆਹ ਦੇਖੋ ਜੀ, ਪਿਓ ਵਾਲੀ ਗੱਲ ਤਾਂ ਹੈ ਨਹੀਂ। ਆਹ ਬੀਮ ਵੀ ਪਾਇਆ, ਐਡਾ ਕਿੱਡਾ ਵੱਡਾ ਬੀਮ ਪਾਇਆ ਆਹ।
ਤੇ ਆਹ ਬੀਮ ਦੇਖ ਲਓ ਕਿੱਡਾ ਚੌੜਾ ਪਾਇਆ।
400 ਮੰਨਿਆ ਨਹੀਂ।
ਤੇ ਜਿਹੜਾ ਉਹ ਹੈ, ਆਹ ਮਿਸਤਰੀ ਨੇ ਵਾਲੇ ਨੇ ਪਾਇਆ, ਇਹ ਵੀ ਦੇਖ ਲਓ ਕਿੱਡਾ ਪਤਲਾ ਜਿਹਾ ਪਾਇਆ।
ਚੱਲ ਮਾੜਾ ਕੋਈ ਹੋਰ ਪੁੱਛ ਲਓ।
ਨਾਲੇ ਇਹ ਬਾਰ ਦਾ ਫਰਕ ਆ, ਉਹ ਬਾਰ ਵੱਡਾ, ਇਹ ਛੋਟਾ।
ਇਹ ਤਾਂ 8 ਫੁੱਟੀ ਹੈ।
ਆਹ ਦੇਖ ਲਓ, ਇਹ 8 ਫੁੱਟੀ ਹੈ।
ਉਹ 12.25 ਫੁੱਟ ਦਾ।
ਉਹ 12.25 ਫੁੱਟ।
ਕੰਬਾਈਨ ਟੱਪ ਦੀ ਰੱਖੀ ਹੈ ਵਿੱਚ।
ਤਾਂ ਵੀ ਦੇਖ ਲਓ ਤੁਸੀਂ ਕਿੰਨਾ ਕੁ ਫਰਕ ਹੈ, ਇੰਨਾ ਫਰਕ ਹੈ। ਆਹ ਦੇਖ ਲਓ, ਇਹ ਐਡਾ ਹੈ ਤੇ ਉਹ ਐਡਾ ਹੈ। ਉਹ ਦੇਖੋ, ਉਹ ਧੁਰ ਤੱਕ ਪਾਇਆ ਹੋਇਆ। ਖਰਚੇ ਖੁਰਚੇ ਬੰਨੀ ਤਾਂ ਨਹੀਂ ਯਾਰ, ਇਹ ਕਹਿ ਨਹੀਂ ਸਕਦੇ ਆਪਾਂ ਵੀ ਬੰਦੇ ਨੇ, ਮਾਲਕ ਨੇ ਖਰਚਾ ਨਹੀਂ ਦਿੱਤਾ ਜਾਂ ਕੁਛ ਹੋਰ, ਇਹ ਨਹੀਂ ਕਹਿ ਸਕਦੇ ਆਪਾਂ। ਖਰਚ ਤਾਂ ਬਹੁਤ ਕਰਿਆ ਸੀ ਇਹਨਾਂ ਨੇ। ਇਹ ਕਿਹੜੇ ਨੇ ਪਾਇਆ ਸੀ ਮਿਸਤਰੀ ਨੇ?
ਇਹ ਮਿਸਤਰੀ ਤਿਉਣੇ ਤੋਂ ਸੀ, ਇੰਦਰਜੀਤ ਜੀ।
ਇੰਦਰਜੀਤ ਤਿਉਣੇ ਤੋਂ।
ਤਿਉਣੇ ਤੋਂ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਪਰਲਾ ਦਰਵਾਜ਼ਾ ਫਿਰ ਉਹ ਇਹ ਬਾਈ ਹੋਰੀ ਪਾ ਰਹੇ ਆ।
ਮੇਰਾ ਪਿੰਡ ਤਾਂ ਹੈਗਾ ਜੀ ਲਾਲਿਆਣਾ।
ਲਾਲਿਆਣਾ।
ਹਾਂ ਜੀ, ਅਵਤਾਰ ਸਿੰਘ ਮੇਰਾ ਨਾਂ ਹੈ, ਮੇਰੇ ਪਿਓ ਦਾ ਨਾਂ ਹੈ ਭੋਲਾ ਸਿੰਘ।
ਭੋਲਾ ਸਿੰਘ।
ਪਹਿਲਾਂ ਇੱਥੇ ਸਾਡੇ ਬਜ਼ੁਰਗ ਕੰਮ ਕਰਦੇ ਸੀ ਇਸ ਪਿੰਡ 'ਚ।
ਠੀਕ ਹੈ ਜੀ।
ਹੁਣ ਕਈ ਸਾਲਾਂ ਤੋਂ ਮੈਂ ਆਉਣਾ ਇੱਥੇ।
ਠੀਕ ਹੈ ਜੀ, ਠੀਕ।
ਮੈਂ ਇੱਥੇ ਪਹਿਲਾਂ ਸੁਨਿਆਰਾਂ ਦੀਆਂ ਕੋਠੀਆਂ ਪਾ ਕੇ ਗਿਆ। ਤੇ ਇੱਕ ਆਪਣੇ ਇੱਥੇ ਇਹਦੀ ਕੋਠੀ ਵੀ ਮੈਂ ਹੀ ਬਣਾ ਕੇ ਗਿਆ।
ਹਾਂ।
ਤੇ ਆਪਣੇ ਇੱਧਰ ਇੱਕ ਆ ਨੈਬੇ ਗਿਆ, ਨੈਬਾ ਤੇ ਬੂਟਾ ਤੇ ਬਾਬੂ, ਤਿੰਨ ਭਾਈ ਨੇ।
ਠੀਕ ਹੈ ਜੀ।
ਇਹਨਾਂ ਦੇ ਚਵਾਰੇ ਪਾ ਕੇ ਗਿਆ ਸੀ। ਇੱਕ ਬੋਰਾਂ ਵਾਲੇ ਮੱਖਣ ਦੀ ਕੋਠੀ ਬਣਾਈ ਸੀ ਉਰੇ।
ਠੀਕ ਹੈ ਜੀ।
ਤੇ ਇਹ ਮੁੰਡਾ ਮੇਰੇ ਨਾਲ ਕੰਮ ਕਰਦਾ ਸੀ, ਦੋਨੇ ਇਕੱਠੇ ਹੀ ਕੰਮ ਕਰਦੇ ਆ। ਇਹਦਾ ਨਾਂ ਹੈ, ਮੁੰਡੇ ਦਾ ਨਾਂ ਕਮਲਜੀਤ ਉਰਫ ਰਿੰਕੂ, ਮੌੜ ਮੰਡੀ ਤੋਂ।
ਮੌੜ ਮੰਡੀ ਤੋਂ।
ਇਹ ਮੁੰਡਾ ਸਾਡੇ ਕੋਲ ਹੀ ਸਿੱਖਿਆ ਕੰਮ।
ਹੁਣ ਇਹ ਫਿਰ ਛੱਤ ਤਾਂਹ ਚੱਕਦੇ ਹੋ ਦੁਬਾਰੇ?
ਹਾਂ ਜੀ, ਇਹ ਛੱਤ ਫਿਰ ਚੱਕਦੇ ਆਂ ਦੁਬਾਰੇ, ਇਹਦੇ ਥੱਲੇ ਗਾਡਰ ਦੇਵਾਂਗੇ। ਇਹ ਲਫਿਆ ਫਿਰ ਆਏਂ ਆ, ਬੁਰਾ ਵੀ ਲੱਗਦਾ, ਬਾਕੀ ਡਰ ਵੀ ਹੈਗਾ ਅਗਲੇ ਨੂੰ ਵੀ ਕੋਈ ਸਾਡਾ ਕੋਈ ਪਸ਼ੂ ਨਾ ਆ ਜੇ ਥੱਲੇ। ਇਹ ਤਾਂ ਪਹਿਲਾਂ ਜਦੋਂ ਕੋਠੀ ਪਾਈ ਆ ਮੈਂ, ਉਦੋਂ ਇਹਨਾਂ ਨੇ ਸਮਾਨ ਧਰੀ ਬੈਠੇ ਸੀ। ਮੈਂ ਤਾਂ ਇਹਨਾਂ ਨੂੰ ਉਦੋਂ ਹੀ ਆਉਣ ਸਾਰ ਕਹਿਤਾ ਸੀ ਜਦੋਂ ਕੋਠੀ ਪਾਉਣ ਆਇਆ ਮੈਂ। ਮੈਂ ਕਿਹਾ ਯਾਰ ਆਹ ਕੀ ਕਰਿਆ, ਸਮਾਨ ਧਰੀ ਬੈਠੇ ਹੋ? ਮੈਂ ਕਿਹਾ ਇਹਦਾ ਕੰਮ ਟੇਢਾ ਹੀ ਹੋਇਆ ਪਿਆ, ਮੈਂ ਕਿਹਾ ਕੁਛ ਵੀ ਹੋ ਸਕਦਾ ਹੈ।
ਹਾਂ।
ਤੇ ਹੁਣ ਉਦੋਂ, ਹੁਣ ਇਹ ਬਾਂਦਰ ਦਾ ਲਫਿਆ ਪਿਆ ਸੀ। 4.5 ਇੰਚੀ ਇਹ ਪੂਰਾ ਲਫਿਆ ਹੋਇਆ ਸੀ ਦਰਵਾਜ਼ਾ।
ਥੱਲੇ ਨੂੰ।
ਹਾਂ, ਜੇ ਕਿਸੇ ਨੇ ਦੇਖਣਾ, ਸ਼ੱਕ ਕੱਢਣਾ ਹੈ, ਅਸੀਂ ਆਹ ਗਾਡਰ ਪਾਸੇ ਕਰ ਦਿਆਂਗੇ, ਜੈਕ ਲਾ ਕੇ, ਸੂਤ ਲਾ ਕੇ ਮਿਣ ਕੇ ਦੇਖ ਸਕਦਾ ਵੀ 4.5 ਇੰਚੀ। ਨਹੀਂ ਬਈ, 4.5 ਇੰਚੀ ਲਫਿਆ ਸੀ, ਇਹਨੂੰ ਚੱਕ ਕੇ ਬਰਾਬਰ ਕਰਕੇ ਅਸੀਂ ਗਾਡਰ ਪਾਇਆ ਹੈ। ਹਜੇ ਵੀ ਮਾਮੂਲੀ ਗਾਡਰ ਇਹ ਲਫਿਆ ਦਾਬ ਨਾਲ।
ਹੁਣ ਇਹ
ਕਈ ਵਾਰੀ ਐਂ ਹੁੰਦਾ ਨਾ, ਗਾਡਰ ਵਜਨ ਨਹੀਂ ਚੱਕਦਾ ਪੂਰਾ।
ਹਾਂ, ਫਿਰ ਉਹ ਇਹ ਪਿੰਡ ਕੌਰੇਆਣੇ ਦੀ ਗੱਲ ਹੈ, ਜਿਹੜਾ ਮੇਨ ਫੜਾ ਜਮਾ ਇੱਥੋਂ ਆ ਕੇ ਉਰੇ ਵੱਡਾ ਫੜਾ ਵਿਚਾਲ ਦੀ।
ਜੰਗ ਸਰਪੰਚ ਦੇ ਘਰ ਦੇ ਕੋਲ ਦੀ ਜਾਂਦੇ ਰਾਹ।
ਹਾਂ, ਜੰਗ ਸਰਪੰਚ ਦੀ ਜਾਂਦੀ ਹੈ ਇਹ ਪਈ, ਉਹ ਹੈ ਇਹ ਰਾਹ ਵਾਲਾ। ਚਲੋ ਠੀਕ ਹੈ ਜੀ।
ਬਾਈ, ਕਮੈਂਟਾਂ 'ਚ ਦੱਸਿਓ ਵੀ ਗਲਤੀ ਕਿਹਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਨਾ।
ਹਾਂ ਜੀ, ਧੰਨਵਾਦ।
ਧੰਨਵਾਦ ਜੀ।